ਨਮਸਕਾਰ ਜੀ, welcome Samana Today news. Sheetla ਮਾਤਾ ਮੰਦਿਰ ਦੀ ਸਥਾਪਨਾ ਦਿਵਸ ਮਨਾਇਆ ਗਿਆ। ਹਵਨ ਜੱਗ ਕਰਕੇ ਲੰਗਰ ਚਲਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਾਰਾਂ ਜਨਵਰੀ ਦੇ ਦਿਨ ਸੀਤਲਾ ਮਾਤਾ ਮੰਦਿਰ ਦੀ ਸਥਾਪਨਾ ਕੀਤੀ ਗਈ। ਹਰ ਸਾਲ ਮੰਦਿਰ ਕਮੇਟੀ ਵੱਲੋਂ ਸੀਤਲਾ ਮਾਤਾ ਮੰਦਿਰ ਦੀ ਸਥਾਪਨਾ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ ਅਤੇ ਵਿਦਵਾਨ ਪੰਡਤਾਂ ਵੱਲੋਂ ਹਵਨ ਜੱਗ ਕਰਕੇ ਭੋਗ ਪਾਏ ਜਾਂਦੇ ਹਨ ਅਤੇ ਗਿਆਰਾਂ ਕੰਜਕਾਂ ਨੂੰ ਭੋਜਨ ਕਰਵਾ ਕੇ ਲੰਗਰ ਚਲਾਇਆ ਜਾਂਦਾ ਹੈ। ਕਮੇਟੀ ਮੈਂਬਰ ਬਾਲ ਕ੍ਰਿਸ਼ਨ ਗਰਗ, ਨੂਰੀ ਬਾਂਸਲ, ਸੰਜੀਵ ਅਰੋੜਾ, ਸ਼ਿਵ ਨਾਰਾਇਣ ਗਰਗ, ਸ਼ੇਖਰ ਸ਼ਰਮਾ ਨੇ ਦੱਸਿਆ ਕਿ ਮਾਤਾ ਸ਼ੀਤਲਾ ਦਾ ਹਰ ਸਾਲ ਹਵਨ ਜੱਗ ਕਰਕੇ ਸਥਾਪਨਾ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਮਾਤਾ ਸਾਰੇ ਭਗਤਾਂ ਤੇ ਦੀਆਂ ਮਨੋਕਾਮਨਾ ਪੂਰੀਆਂ ਕਰੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਬੋਲੋ ਸਾਰੇ।
सीता राम कहो, राधे श्याम कहो, मन मेरे कट जाएंगे चौरासी वाले फेरे। सीता राम कहो, राधे श्याम कहो, मन मेरे कट जाएंगे चौरासी वाले फेरे। सीता राम कहो, राधे।
ਸਭ ਨੇ ਬੋਲਣਾ ਹੈ, ਮੇਰੀ ਲਾਡਲੀ ਦਾ ਮੇਲਾ। ਮੈਂ ਬੋਲ, ਮੇਰੀ ਲਾਡਲੀ ਦਾ ਮੇਲਾ।
ਮੰਦਰਾਂ ਦੇ ਕੋਲ ਜੋਤਾਂ ਵਾਲੀਏ ਮਾਏ। ਪਾਪਾ ਪੂਰੀ ਨਹੀਂ ਆਈ।
ਆ ਰਹੀ।
ਥੋੜਾ
ਕੀ
सेकंड जंक्शन। हाँ जी शेखर जी, क्या कहोगे, माता रानी का आज भंडारा है?
ਸੀਤਲਾ ਮਾਤਾ ਕੀ ਜੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਾਰਾਂ ਜਨਵਰੀ ਨੂੰ ਮਾਤਾ ਰਾਣੀ ਦਾ ਜਨਮ ਦਾ ਦਿਨ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਹਵਨ ਯੱਗ ਹੋਇਆ ਹੈ ਅਤੇ ਸਾਰੇ ਆਪਣੇ ਦੇਸ਼ ਵਾਸੀਆਂ ਵਾਸਤੇ ਸੁੱਖ ਸੁੱਖ ਦੀ ਕਾਮਨਾ ਮੰਗਦੇ ਹੋਏ ਸਭ ਨੂੰ ਮਨੋਕਾਮ ਮਾਤਾ ਰਾਣੀ ਸਭ ਦੀਆਂ ਇੱਛਾਵਾਂ ਪੂਰੀਆਂ ਕਰੇ। ਇਸ ਤੋਂ ਬਾਅਦ ਲੰਗਰ ਦਾ ਭੰਡਾਰਾ ਚੱਲੇਗਾ ਅਟੁੱਟ, ਜੋ ਮਾਤਾ ਮਾਤਾ ਰਾਣੀ ਸਭ ਸਭ ਨੂੰ ਅਸ਼ੀਰਵਾਦ ਦੇਵੇ।
हाँ संजीव जी, आज माता रानी का जन्मदिन है, किस तरह मना रहे हो प्रोग्राम ਨੂੰ?
ਮਾਤਾ ਜੀ ਦਾ ਭੰਡਾਰਾ ਚੱਲ ਰਿਹਾ, ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸ਼ੀਤਲਾ ਮਾਤਾ ਜੀ ਦਾ ਭੰਡਾਰਾ ਹਰ ਸਾਲ ਚੱਲਦਾ, ਜਨਮ ਦਿਨ ਮਨਾਉਂਦੇ ਆ ਸਤਾਰਾਂ ਜਨਵਰੀ ਨੂੰ। ਜੈ ਮਾਤਾ ਦੀ।
ਕੀ ਕਾਮਨਾ ਕੀ ਕਾਮਨਾ ਕੀਤੀ ਹੈ ਮਾਤਾ ਰਾਣੀ ਤੋਂ ਅੱਜ ਤੁਸੀਂ?
ਮਾਤਾ ਰਾਣੀ ਸਭ ਦਾ ਭਲਾ ਕਰੇ, ਸਾਰੇ ਸ਼ਹਿਰ ਵਾਸੀਆਂ ਦਾ, ਜਿਹੜੇ ਦੇਸ਼ ਵਿਦੇਸ਼ 'ਚ ਰਹਿੰਦੇ ਨੇ, ਸਾਰਿਆਂ ਨੂੰ ਖੁਸ਼ੀਆਂ, ਨਵਾਂ ਸਾਲ ਖੁਸ਼ੀਆਂ ਭਰਿਆ ਚੜ੍ਹੇ ਸਾਰਿਆਂ ਵਾਸਤੇ। ਜੈ ਮਾਤਾ ਦੀ।
ਅੱਜ ਸਤਾਰਾਂ ਤਰੀਕ ਸਤਾਰਾਂ ਇੱਕ ਦੋ ਹਜ਼ਾਰ ਪੱਚੀ, ਹਰ ਸਾਲ ਦੀ ਤਰ੍ਹਾਂ ਮਾਤਾ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਹ ਸੀਤਲਾ ਮਾਤਾ ਬਵੰਜਾ ਰੂਪਾਂ ਦੇ ਵਿੱਚ ਬਿਰਾਜਮਾਨ ਆ, ਅਲੱਗ-ਅਲੱਗ ਰੂਪ ਨੇ। ਅੱਜ ਮਾਤਾ ਜੀ ਦਾ ਜਿਹੜਾ ਇਹ ਦਿਹਾੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੇਗਾ। ਅੱਜ ਸਵੇਰੇ ਹਵਨ ਯੱਗ ਹੋਇਆ। ਹਵਨ ਯੱਗ ਦੇ ਵਿੱਚ ਭਾਰਤ ਦੇਸ਼ ਦੀ ਸ਼ਾਂਤੀ ਦੇ ਲਈ, ਖੁਸ਼ੀ ਦੇ ਲਈ ਕਾਮਨਾ ਕੀਤੀ ਗਈ ਹੈ ਅਤੇ ਸਭ ਜਨ ਜੀ ਖੁਸ਼ ਰਹਿਣ। ਅਤੇ ਇਸ ਤੋਂ ਬਾਅਦ ਮਾਤਾ ਜੀ ਦਾ ਅਟੁੱਟ ਭੰਡਾਰਾ ਚੱਲੇਗਾ। ਸਾਰੇ ਭਗਤਾਂ ਨੂੰ ਬੇਨਤੀ ਵੀ ਆ ਕਿ ਪ੍ਰਸ਼ਾਦ ਜ਼ਰੂਰ ਗ੍ਰਹਿਣ ਕਰਨ। ਉਸ ਤੋਂ ਬਾਅਦ ਲੇਡੀਜ਼ ਮਹਿਲਾ ਲੇਡੀ ਸੰਕੀਰਤਨ ਮੰਡਲ ਸੀਤਲਾ ਮਾਤਾ ਜਿਹੜੀ ਆ, ਉਹ ਮਾਤਾ ਜੀ ਦਾ ਸ਼ਾਮ ਨੂੰ ਦ- ਦੁਪਹਿਰ ਨੂੰ ਮਤਲਬ ਕਿ ਤਿੰਨ ਵਜੇ ਕਨ- ਕੇਕ ਕੱਟ ਕੇ ਮਾਤਾ ਜੀ ਦਾ ਜਨਮ ਦਿਨ ਦਿਨ ਮਨਾਉਣਗੇ। ਤੇ ਜੈ ਮਾਤਾ ਦੀ। ਸਾਰੇ ਭਗਤਾਂ ਨੂੰ ਫੇਰ ਬੇਨਤੀ ਹੈ, ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸੰਤੋਸ਼ ਰਾਣੀ ਗਰਗ।
ਹਾਂ, ਮਾਤਾ ਰਾਣੀ ਦੇ ਬਾਰੇ ਦੱਸੋ
ਮਾਤਾ ਰਾਣੀ ਦਾ ਅੱਜ ਭੰਡਾਰਾ ਹੈ। ਅੱਜ ਮਾਤਾ ਸ਼ੀਤਲਾ ਦਾ ਜਨਮ ਦਿਨ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਬੇਟਾ ਇੱਧਰ।
ਸਾਰੇ ਸਮਾਣਾ ਨਿਵਾਸੀਆਂ ਨੂੰ ਬੇਨਤੀ ਹੈ, ਆ ਕੇ ਮੇਰੀ ਮਾਤਾ ਦਾ ਜੈਕਾਰਾ ਲਾਓ, ਨਾਲੇ ਭੰਡਾਰਾ ਛਕੋ। ਜੈ ਮਾਤਾ ਦੀ।
ਕੀ ਕਾਮਨਾ ਕੀਤੀ ਹੈ ਮਾਤਾ ਰਾਣੀ ਨੂੰ ਤੁਸੀਂ?
ਮਾਤਾ ਰਾਣੀ ਨੂੰ ਇਹੀ ਕਾਮਨਾ ਹੈ ਕਿ ਮਾਤਾ ਰਾਣੀ ਸਭ ਦੀਆਂ ਆਸਾਂ ਪੂਰੀਆਂ ਕਰੇ, ਸਭ ਨੂੰ ਸੁੱਖ ਦੇਵੇ, ਸਭ ਦੇ। ਉਹ ਮਾਤਾ ਰਾਣੀ ਸਾਕਸ਼ਾਤ ਮੰਦਿਰ ਵਿੱਚ ਹੈ ਵੀ, ਜੋ ਕੋਈ ਮੰਗਦਾ ਮਾਤਾ ਰਾਣੀ ਉਹਨਾਂ ਦੀਆਂ ਆਸਾਂ ਪੂਰੀਆਂ ਕਰਦੇ ਨੇ। ਜੈ ਮਾਤਾ ਦੀ।
ਸਰ, क्या कहना है ਤੁਹਾਡਾ, ਅੱਜ ਮਾਤਾ ਰਾਣੀ ਦਾ ਜਨਮਦਿਨ ਹੈ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਸ਼ੀਤਲਾ ਜੀ ਦਾ ਜਨਮ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਾਰੇ ਸ਼ਹਿਰ ਨਿਵਾਸੀ ਬੱਚਾ ਬੱਚਾ ਬੜੀ ਸ਼ਰਧਾ ਨਾਲ ਮੱਥਾ ਟੇਕਣ ਆਉਂਦੇ ਹਨ। ਸਵੇਰੇ ਸਮੇਂ ਪੰਡਿਤ ਜੀ ਵੱਲੋਂ ਬੜੀ ਸ਼ਰਧਾ ਨਾਲ ਯੱਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਰੇ ਵਿਸ਼ਵ ਦੀ ਸ਼ਾਂਤੀ ਲਈ, ਸੁਖ ਸ਼ਾਂਤੀ ਲਈ ਅਰਦਾਸ ਕੀਤੀ ਗਈ। ਹੁਣ ਕੁਝ ਸਮੇਂ ਬਾਅਦ ਹੀ ਲੰਗਰ ਦਾ ਭੰਡਾਰੇ ਦਾ ਆਯੋਜਨ ਕੀਤਾ ਸ਼ੁਰੂ ਹੋ ਜਾਏਗਾ, ਜਿਸ ਦੇ ਵਿੱਚ ਹਜ਼ਾਰਾਂ ਲੋਕ ਪ੍ਰਸ਼ਾਦ ਗ੍ਰਹਿਣ ਕਰਨਗੇ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਮਾਤਾ ਸਭ ਦੇ ਉੱਪਰ ਸੁਖ ਸ਼ਾਂਤੀ ਦੀ ਛਤਰ ਛਾਇਆ ਰੱਖੇ।